ਕੀ ਤੁਸੀਂ ਜਾਣਦੇ ਹੋ ਝਾੜੀਆਂ ਵਿੱਚ ਸਭ ਤੋਂ ਖਤਰਨਾਕ ਚੀਜ਼ਾਂ ਵਿੱਚੋਂ ਇੱਕ ਕਿਸੇ ਚਟਾਨ 'ਤੇ ਸੈਲਫੀ ਖਿੱਚਣਾ ਹੈ? ਆਸਟ੍ਰੇਲੀਆ ਵਿੱਚ ਸੁਰੱਖਿਅਤ ਬੁਸ਼ਵਾਕਿੰਗ ਲਈ ਇੱਥੇ 5 ਸੁਝਾਅ ਹਨ। ਪਹਿਲਾ, ਇੱਕ ਯੋਜਨਾ ਬਣਾਓ। ਆਪਣੀ ਤੰਦਰੁਸਤੀ ਜਾਂ ਤਜਰਬੇ ਦੇ ਅਨੁਕੂਲ ਇੱਕ ਟ੍ਰੇਲ ਚੁਣੋ ਅਤੇ ਇਸ ਨਾਲ ਜੁੜੇ ਰਹੋ। ਯਕੀਨੀ ਤੌਰ 'ਤੇ ਇੱਕ ਨਕਸ਼ਾ ਆਪਣੇ ਨਾਲ ਰੱਖੋ। ਖੋਜ ਕਰੋ ਕਿ ਪਹਿਲੇ ਰਾਸ਼ਟਰ ਦੇ ਲੋਕਾਂ ਲਈ ਇਸ ਜ਼ਮੀਨ ਦੀ ਕੀ ਮਹੱਤਤਾ ਹੈ, ਜੋ ਇਸ ਦੇ ਰਖਵਾਲੇ ਹਨ, ਅਤੇ ਸਾਈਟ ਦਾ ਸਤਿਕਾਰ ਕਿਵੇਂ ਕਰਨਾ ਆ। ਇਸ ਦੇ ਇਤਿਹਾਸ ਅਤੇ ਅਰਥਾਂ ਬਾਰੇ ਜਿੰਨਾ ਸਿੱਖ ਸਕਦੇ ਹੋ, ਸਿੱਖੋ। ਅਸਲ ਵਿੱਚ ਇਹ ਤੁਹਾਡੇ ਬੁਸ਼ਵਾਕ ਦੇ ਅਨੁਭਵ ਨੂੰ ਹੋਰ ਵਧੀਆ ਬਣਾ ਸਕਦਾ ਆ। ਨਾਲ ਹੀ ਲੋਕਾਂ ਨੂੰ ਦੱਸੋ ਕਿ ਤੁਸੀਂ ਕਿੱਥੇ ਜਾ ਰਹੇ ਹੋ ਅਤੇ ਤੁਸੀਂ ਕਦੋਂ ਤੱਕ ਵਾਪਸ ਆਉਣ ਦੀ ਉਮੀਦ ਕਰ ਰਹੇ ਹੋ। ਟਿਪ ਨੰਬਰ 3, ਸਮਾਰਟ ਪੈਕਿੰਗ ਕਰੋ। ਇੱਕ ਵਾਰ ਜਦੋਂ ਤੁਸੀਂ ਮੌਸਮ ਦੀ ਭਵਿੱਖਬਾਣੀ ਦੀ ਜਾਂਚ ਕਰ ਲੈਂਦੇ ਹੋ, ਆਰਾਮਦਾਇਕ ਜੁੱਤੀਆਂ ਅਤੇ ਕੱਪੜੇ ਚੁਣੋ, ਟੋਪੀ ਅਤੇ ਸਨਸਕ੍ਰੀਨ ਪਹਿਨੋ ਅਤੇ ਲੋੜ ਅਨੁਸਾਰ ਹੋਰ ਕੱਪੜੇ ਪੈਕ ਕਰੋ। ਜੇਕਰ ਤੁਸੀਂ ਉਮੀਦ ਤੋਂ ਜ਼ਿਆਦਾ ਦੇਰ ਤੱਕ ਬਾਹਰ ਹੋ ਤਾਂ ਕਾਫੀ ਭੋਜਨ ਅਤੇ ਪਾਣੀ ਨਾਲ ਰੱਖੋ ਅਤੇ ਇੱਕ ਫਸਟ ਏਡ ਕਿੱਟ ਵੀ। ਇਸ ਤਰ੍ਹਾਂ ਦਾ ਇੱਕ ਐਮਰਜੈਂਸੀ ਬੀਕਨ ਜਾਨਾਂ ਬਚਾ ਸਕਦਾ ਆ। ਇਹ ਇੱਕ ਬਿਪਤਾ ਸਿਗਨਲ ਭੇਜ ਸਕਦਾ ਹੈ ਅਤੇ ਸੈਟੇਲਾਈਟਾਂ ਨੂੰ ਤੁਹਾਨੂੰ ਲੱਭਣ ਵਿੱਚ ਮਦਦ ਕਰ ਸਕਦਾ ਹੈ, ਜਾਂ ਤੁਸੀਂ ਆਪਣੇ ਦੁਆਰਾ ਪੈਕ ਕੀਤੀਆਂ ਆਈਟਮਾਂ ਦੀ ਵਰਤੋਂ ਕਰਕੇ ਹੋਰ ਤਰੀਕਿਆਂ ਨਾਲ ਧਿਆਨ ਖਿੱਚ ਸਕਦੇ ਹੋ। ਅੰਤ ਵਿੱਚ ਹਮੇਸ਼ਾ 4 ਜਾਂ ਵੱਧ ਦੇ ਸਮੂਹ ਵਿੱਚ ਯਾਤਰਾ ਕਰਨ ਦਾ ਟੀਚਾ ਰੱਖੋ ਤਾਂ ਜੋ ਕੋਈ ਦੁਰਘਟਨਾ ਹੋਣ 'ਤੇ ਲੋਕ ਮਦਦ ਬੁਲਾਉਣ ਲਈ ਜਾ ਸਕਣ। ਓਹ, ਅਤੇ ਜਾਣ ਤੋਂ ਪਹਿਲਾਂ ਚਟਾਨ ਦੇ ਕਿਨਾਰੇ 'ਤੇ ਕਦੇ ਵੀ ਸੈਲਫੀ ਨਾ ਲਓ। ਤੁਸੀਂ ਸ਼ਾਇਦ ਇੰਨੇ ਖੁਸ਼ਕਿਸਮਤ ਨਾ ਹੋਵੋ। ਇਸ ਲਈ ਯਾਦ ਰੱਖੋ, ਜਦੋਂ ਤੁਸੀਂ ਆਸਟ੍ਰੇਲੀਆ ਵਿੱਚ ਬੁਸ਼ਵਾਕ ਕਰ ਰਹੇ ਹੋਵੋ ਤਾਂ ਸੁਰੱਖਿਅਤ ਰਹਿਣ ਦਾ ਸਭ ਤੋਂ ਵਧੀਆ ਤਰੀਕਾ ਆ ਤਿਆਰ ਰਹਿਣਾ। ਆਓ ਚੱਲੀਏ ਅਤੇ ਸੋਹਣੇ ਦ੍ਰਿਸ਼ਾਂ ਦਾ ਆਨੰਦ ਮਾਣੀਏ। ਮੈਂ ਆ ਰਹੀ ਹਾਂ। ਤੁਹਾਡੀ ਭਾਸ਼ਾ ਵਿੱਚ ਹੋਰ ਹਫ਼ਤਾਵਾਰੀ ਕਹਾਣੀਆਂ ਲਈ sbs.com.au/AustraliaExplained ਤੇ ਜਾਓ।